ਘੈਂਟ ਤੋਂ ਘੈਂਟ ਪੀਸ ਜਿਹੜੇ ਪਾਉਂਦੇ ਆ ਬੇਟਾ, ਪੀਸ ਦੇਖੋ, ਇਹ ਦਿਖਾ ਦੇ। ਆ ਦੇਖੋ, ਬੈਕ ਪ੍ਰਿੰਟ ਆ, ਕਾਟਨ ਲਾਈਕਰਾ ਦੇ ਪੀਸ ਆਊਗੇ ਸਾਰੇ।
ਬਹੁਤ ਸੋਹਣਾ ਟੀ ਸ਼ਰਟ ਆ। ਇਹ ਕੀ
ਤੇ ਸਿਰਫ ਸਾਡੇ ਕੋਲ ਨਾ ਜਿਹੜੇ ਸਿੰਗਲ ਸਿੰਗਲ ਪੀਸ ਰਹਿ ਗਏ, ਮੇਰੇ ਕਈ ਕਸਟਮਰ ਦੇ ਅੰਦਰ ਜਿਹੜੇ ਹੋਊਗੇ ਤੁਹਾਡੇ ਨਾਲ, ਉਹਨਾਂ ਨੇ ਹੋਲਸੇਲ ਵੀਡੀਓ ਵੀ ਦੇਖੀਆਂ ਹੋਣੀਆਂ ਨੇ, ਲੇਕਿਨ ਇਹ ਸਿਰਫ ਰਿਟੇਲ ਵਾਸਤੇ ਵੀਡੀਓ ਪੈ ਰਹੀ ਹੈ।
ਇਨ ਇਹਨਾਂ ਦਾ ਕੀ ਪੀਸ ਆ?
ਹਾਂ, ਇਹ ਸਾਰੇ ਸਿਲੈਕਸ਼ਨ ਇਹ ਭਾਜੀ ਇਹਦੇ ਹੋਲਸੇਲ ਤੋਂ ਵੀ ਘੱਟ ਰੇਟ ਦੇ ਵੇਚਾਂਗੇ।
ਇਹਨਾਂ ਦਾ ਪ੍ਰਾਈਸ
ਦੋ ਦੋ ਸੌ ਰੁਪਏ ਟੀ-ਸ਼ਰਟ ਵੇਚਣੀ ਹੈ, ਫਰੰਟ ਬੈਕ।
ਸਿਰਫ ਦੋ ਸੌ ਆ, ਦੋ ਸੌ ਦੇ ਵਿੱਚ ਕਾਟਨ
ਹਾਂਜੀ, ਤੇ ਕੱਪੜਾ ਵੇ ਜੀ ਕਾਟਨ ਲਾਈਕਰਾ ਦਾ। ਹਾਂਜੀ, ਦੋ ਸੌ ਰੁਪਏ ਇਹ ਜ- ਲੇਕਿਨ ਕੀ ਹੈ, ਹੁਣ ਸਾਡੇ ਨਾ ਸਿੰਗਲ ਸਿੰਗਲ ਜਿਹੜੇ ਪੀਸ ਰਹਿ ਜਾਂਦੇ ਆ, ਉਹ ਭਾਜੀ ਕਲੀਅਰ ਕਰਨੇ ਆ, ਸਾਡੇ ਕਿਸੇ ਕੰਮ ਦੇ ਨਹੀਂ।
ਤਾਂ ਕੁਆਲਿਟੀ ਬਾਈ ਕਹਿੰਦਾ ਪੂਰੀ ਵਧੀਆ। ਇਹਨਾਂ ਆ ਦੋ ਦੋ ਸੌ ਦਾ ਕੀ ਆਉਂਦਾ?
ਸਾਰਾ ਸਟੱਫ ਕਾਟਨ ਲਾਈਕਰਾ ਦਾ ਹੋਊਗਾ ਜੀ। ਦੋ ਸੌ ਰੁਪਏ ਦੀ ਟੀ-ਸ਼ਰਟ ਹੈ ਜੀ। ਆਹ ਦੇਖੋ,
ਦੇਖੋ ਬਾਈ ਟੀ ਸ਼ਰਟਾਂ।
M L X L double X L three X L four X L। ਆ ਪਜਾਮਾ ਦੇਖੋ ਜੀ, ਇਹ ਸਾਰੇ ਡਿਜ਼ਾਈਨਰ ਪਜਾਮੇ ਆਉਗੇ ਹੈਗੇ, ਸਿਰਫ ਸਿੰਗਲ ਸਿੰਗਲ ਪੀਸ ਹੀ ਆ।
ਓਕੇ ਵੀਰੇ,
ਜਿਹੜੇ ਭਰਾ ਨੂੰ ਜਿਹੜਾ ਪਸੰਦ ਹੈ, ਪੀਸ ਬਹੁਤ ਪਏ ਆ ਆਪਣੇ ਕੋਲ, ਹਜ਼ਾਰ ਤੋਂ ਪੰਦਰਾਂ ਸੌ ਪੀਸ।
ਇਹਨਾਂ ਦਾ ਕੀ ਪ੍ਰਾਈਸ ਆ?
ਇਹ ਵੀ ਦੋ ਸੌ ਰੁਪਏ ਭਾਜੀ ਪਜਾਮਾ, ਦੋ ਸੌ ਦੋ ਸੌ ਰੁਪਏ।
ਸਿਰਫ
ਐਨ ਐਸ ਕੋਟਨ, ਆ ਦੇਖੋ ਸਟੱਫ ਦੇਖੋ, ਅੰਦਰ ਜਾਲੀ ਲੱਗੀ ਹੋਊਗੀ।
ਬਹੁਤ ਵਧੀਆ। ਦੇਖੋ ਨੈਟ ਜਾਲੀ ਲੱਗਿਆ। ਓਕੇ ਵੀਰੇ,
ਆਹ ਦੇਖੋ, ਆਹ ਦੇਖੋ ਟੀ-ਸ਼ਰਟ ਹੈ ਵੀ ਤੁਹਾਨੂੰ ਵਿੱਚ ਮੁੰਡਿਆਂ ਜਿਹੜੇ ਪਾ ਲੂਗੇ। ਆਹ ਦੇਖੋ ਪੀਸ, ਦੋ ਸੌ ਰੁਪਏ ਹੋਊਗੀ, ਸਾਰੀ ਬ੍ਰਾਂਡ ਦੀ ਹੋਊਗੀ, ਪਿਓਰ ਕਾਟਨ ਦਾ, ਹਲਕਾ ਕੁਝ ਨਹੀਂ ਹੋਊਗਾ।
ਬੜਾ ਸੋਹਣਾ ਪੀਸ ਸਿਰਫ।
ਸੇਲ ਜ਼ਰੂਰ ਹੈ, ਲੇਕਿਨ ਆਹ ਦੇਖੋ ਜੀ ਆਰਟੀਕਲ ਹੋ ਜੀ, ਇਹ ਪ੍ਰੋਪਰ ਤੁਹਾਨੂੰ ਡੇਢ ਸੌ ਦੀਆਂ ਸਿਰਫ ਦੋ ਟੀ-ਸ਼ਰਟਾਂ ਮਿਲੂਗੀਆਂ, ਸਾਰੀਆਂ ਕਾਟਨ ਦੀ ਟੀ-ਸ਼ਰਟ ਹੈ।
ਓਕੇ ਵੀਰੇ, ਸਿਰਫ ਡੇਢ ਸੌ ਦੀ।
ਸਲੈਂਡ ਦੀ ਟੀ-ਸ਼ਰਟ ਹੋਊਗੀ ਜੀ, ਡੇਢ ਸੌ ਰੁਪਏ ਦੋ। ਇਹ ਦੋ ਸਾਲ ਦੇ ਬੱਚੇ ਤੋਂ ਲੈ ਕੇ, ਆਹ ਦੇਖੋ ਪੀਸ ਦੇਖੋ, ਕੁਆਂਟੀਟੀ ਜਿੰਨੀ ਕਹੋਗੇ। ਇਹ ਸਾਡਾ ਨਾ ਕੰਮ ਹੋਲਸੇਲ ਦਾ, ਸਿਰਫ ਸਿੰਗਲ ਹੈ, ਕਲੀਅਰੈਂਸ ਲਾਈ ਸੇਲ ਸਿਰਫ। ਭਾਈ ਆਹ ਦੇਖੋ ਪੀਸ ਦਿਖਾਓ ਭਾਜੀ ਗਾਹਕਾਂ ਨੂੰ।
ਓਕੇ ਜੀ,
ਡੇਢ ਸੌ ਰੁਪਏ ਦੀਆਂ ਦੋ ਟੀ-ਸ਼ਰਟਾਂ ਆਉਂਗੀਆਂ ਤੇ ਜਿਹੜਾ ਸ਼ੇਅਰ ਕਰੂਗਾ ਉਹਨੂੰ ਦੋ ਸੌ ਦੀਆਂ ਤਿੰਨ।
ਬੱਲੇ ਬਾਈ, ਆਹ ਦੇਖ ਲਓ ਬਾਕੀ।
ਸੱਠ ਰੁਪਏ ਟੀ-ਸ਼ਰਟ ਪੈ ਗਈ ਜੀ ਘਰੇ, ਪੈਂਹਠ ਰੁਪਏ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਖੜੇ ਹਾਂ ਜੀ ਫੀਲਡ ਗੰਜ ਐਚ ਬੀ ਕਲੈਕਸ਼ਨ ਵਾਲਿਆਂ ਦੇ, ਤੇ ਤੁਹਾਨੂੰ ਦਿਖਾਉਂਦੇ ਆ ਵਧੀਆ ਵਧੀਆ ਵੈਰਾਈਟੀ ਤੇ ਵਧੀਆ ਕੁਆਲਿਟੀ ਵਿੱਚ ਲੋਅਰਾਂ, ਟੀ-ਸ਼ਰਟਾਂ ਜੈਂਟਸ ਦੀਆਂ ਵੀ ਬੱਚਿਆਂ ਦੀਆਂ ਵੀ। ਤੇ ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ ਤੇ ਕੁਆਲਿਟੀ ਦੇਖਿਓ। ਇਹ ਬਾਈ ਨੇ ਲੱਗੀ ਆਫਰ ਲਾਈ ਹੋਈ ਆ, ਪਿੱਛੇ ਸ਼ਾਪ ਆ ਬਾਈ ਦੀ, ਤੁਹਾਨੂੰ ਸਾਰਾ ਦਿਖਾਉਂਦੇ ਆ, ਤੁਹਾਨੂੰ ਲੈ ਕੇ ਚੱਲਦੇ ਆ ਅੰਦਰ, ਵੀਡੀਓ ਨਾਲ ਬਣੇ ਰਹੋ। ਆ ਜਾਓ ਜੀ। ਫਿਰ ਪਜਾਮੇ, ਟੀ-ਸ਼ਰਟਾਂ, ਨੀ ਕੱਛੇ, ਕੈਪਰੀਆਂ ਤੁਹਾਨੂੰ ਉਹ ਦਿਖਾਉਂਦੇ ਆ ਬਹੁਤ ਜ਼ਿਆਦਾ ਘੱਟ ਰੇਟਾਂ ਤੇ, ਸਿੰਗਲ ਪੀਸ ਨਾਲੇ ਮਿਲੂਗਾ ਜੀ। ਸਿੰਗਲ ਪੀਸ ਦੀ ਵੀਡੀਓ ਆ ਇਹ। ਹਾਲ ਆ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ।
ਠੀਕ ਠਾਕ ਹੋ?
ਸਾਡੇ ਕੋਲ ਮਿਲੇਗੀ ਜੈਂਟਸ ਦੀ ਟੀ-ਸ਼ਰਟ, ਜੈਂਟਸ ਦਾ ਪਜਾਮਾ, ਬੱਚੇ ਦੀ ਟੀ-ਸ਼ਰਟ, ਬੱਚੇ ਦਾ ਪਜਾਮਾ।
ਹਾਂ,
ਟੀ-ਸ਼ਰਟ ਹੋਊਗੀ ਸਾਰੀ ਬ੍ਰਾਂਡ ਦੀ ਹੋਊਗੀ, ਪਿਓਰ ਕਾਟਨ ਦਾ, ਹਲਕਾ ਕੁਝ ਨਹੀਂ ਹੋਊਗਾ। ਸੇਲ ਜ਼ਰੂਰ ਹੈ, ਲੇਕਿਨ ਆਹ ਦੇਖੋ ਜੀ ਆਰਟੀਕਲ ਹੋ ਜੀ, ਇਹ ਪ੍ਰੋਪਰ ਤੁਹਾਨੂੰ ਡੇਢ ਸੌ ਦੀਆਂ ਸਿਰਫ ਦੋ ਟੀ-ਸ਼ਰਟਾਂ ਮਿਲੂਗੀਆਂ, ਸਾਰੀਆਂ ਕਾਟਨ ਦੀ ਟੀ-ਸ਼ਰਟ ਹੈ।
ਓਕੇ ਵੀਰੇ, ਸਿਰਫ ਡੇਢ ਸੌ ਦੀ।
ਸਲੈਂਡ ਦੀ ਟੀ-ਸ਼ਰਟ ਹੋਊਗੀ ਜੀ, ਡੇਢ ਸੌ ਰੁਪਏ ਦੋ। ਇਹ ਦੋ ਸਾਲ ਦੇ ਬੱਚੇ ਤੋਂ ਲੈ ਕੇ, ਆਹ ਦੇਖੋ ਪੀਸ ਦੇਖੋ, ਕੁਆਂਟੀਟੀ ਜਿੰਨੀ ਕਹੋਗੇ। ਇਹ ਸਾਡਾ ਨਾ ਕੰਮ ਹੋਲਸੇਲ ਦਾ, ਸਿਰਫ ਸਿੰਗਲ ਹੈ, ਕਲੀਅਰੈਂਸ ਲਾਈ ਸੇਲ ਸਿਰਫ। ਭਾਈ ਆਹ ਦੇਖੋ ਪੀਸ ਦਿਖਾਓ ਭਾਜੀ ਗਾਹਕਾਂ ਨੂੰ।
ਓਕੇ ਜੀ,
ਡੇਢ ਸੌ ਰੁਪਏ ਦੀਆਂ ਦੋ ਟੀ-ਸ਼ਰਟਾਂ ਆਉਂਗੀਆਂ ਤੇ ਜਿਹੜਾ ਸ਼ੇਅਰ ਕਰੂਗਾ ਉਹਨੂੰ ਦੋ ਸੌ ਦੀਆਂ ਤਿੰਨ।
ਬੱਲੇ ਬਾਈ, ਆਹ ਦੇਖ ਲਓ ਬਾਕੀ ਮੇਨ ਮੇਨ ਆਹ ਦੇਖ ਲਓ ਪੂਰੇ ਵਧੀਆ ਤੁਹਾਨੂੰ, ਜਿੰਨੀ ਮਰਜ਼ੀ ਲੈ ਲਓ, ਜਿਹੜੇ ਮਰਜ਼ੀ ਕਲਰ ਲੈ ਲਿਓ, ਵਾਧੂ ਪਈ।
ਸੱਠ ਰੁਪਏ ਟੀ-ਸ਼ਰਟ ਪੈ ਗਈ ਜੀ ਘਰੇ, ਪੈਂਹਠ ਰੁਪਏ ਦੀ। ਸਾਰੇ ਪ੍ਰਿੰਟ ਵਧੀਆ ਹੋਊਗੇ, ਕੁਆਂਟੀਟੀ ਬੋਲ ਜਿੰਨੀ ਮਰਜ਼ੀ, ਜਿੰਨੇ ਮਰਜ਼ੀ ਪੀਸ ਲੈ ਲੈਣ, ਜਿੰਨੇ ਮਰਜ਼ੀ। ਉਸ ਤੋਂ ਬਾਅਦ ਆਊਗੀ ਭਾਈ ਮੁੰਡਿਆਂ ਵਾਸਤੇ ਰੱਖੜੀ ਪਰ ਹੈ, ਜਿਹੜੇ ਘਰ ਬਹੁਤ ਬਹੁਤ ਮਤਲਬ ਕਿ ਘੈਂਟ ਤੋਂ ਘੈਂਟ ਪੀਸ ਜਿਹੜੇ ਪਾਉਂਦੇ ਆ ਬੇਟਾ, ਪੀਸ ਦੇਖੋ, ਇਹ ਦਿਖਾ ਦੇ।
ਆਹ ਦੇਖੋ, ਬੈਕ ਪ੍ਰਿੰਟ ਆ, ਕਾਟਨ ਲਾਈਕਰਾ ਦੇ ਪੀਸ ਆਊਗੇ ਸਾਰੇ।
ਬਹੁਤ ਸੋਹਣਾ ਪੀਸ ਆਉਂਦਾ। ਇਹ ਕੀ
ਇਹ ਸਿਰਫ ਸਾਡੇ ਕੋਲ ਨਾ ਜਿਹੜੇ ਸਿੰਗਲ ਸਿੰਗਲ ਪੀਸ ਰਹਿ ਗਏ, ਮੇਰੇ ਕਈ ਕਸਟਮਰ ਦੇ ਅੰਦਰ ਜਿਹੜੇ ਹੋਊਗੇ ਤੁਹਾਡੇ ਨਾਲ, ਉਹਨਾਂ ਨੇ ਹੋਲਸੇਲ ਵੀਡੀਓ ਵੀ ਦੇਖੀਆਂ ਹੋਣੀਆਂ ਨੇ, ਲੇਕਿਨ ਇਹ ਸਿਰਫ ਰਿਟੇਲ ਵਾਸਤੇ ਵੀਡੀਓ ਪੈ ਰਹੀ ਹੈ।
ਇਨ ਇਹਨਾਂ ਦਾ ਕੀ ਪੀਸ ਆ?
ਹਾਂ, ਇਹ ਸਾਰੇ ਸਿਲੈਕਸ਼ਨ ਇਹ ਭਾਜੀ ਇਹਦੇ ਹੋਲਸੇਲ ਤੋਂ ਹੀ ਘੱਟ ਰੇਟ ਦੇ ਵੇਚਾਂਗੇ।
ਇਹਨਾਂ ਦਾ ਪ੍ਰਾਈਸ
ਦੋ ਦੋ ਸੌ ਰੁਪਏ ਟੀ-ਸ਼ਰਟ ਵੇਚਣੀ ਹੈ, ਫਰੰਟ ਬੈਕ।
ਸਿਰਫ ਦੋ ਸੌ ਆ, ਦੋ ਸੌ ਦੇ ਵਿੱਚ ਕਾਟਨ ਰਾਈਟਰ ਦੇ
ਹਾਂਜੀ, ਤੇ ਕੱਪੜਾ ਹੈ ਜੀ ਕਾਟਨ ਲਾਈਕਰਾ ਦਾ। ਹਾਂਜੀ, ਦੋ ਸੌ ਰੁਪਏ। ਇਹ ਜਿਹੜੇ ਮੇਰੇ ਭਰਾ ਪਾਉਂਦੇ ਹੋਊਗੇ, ਸਾਢੇ ਤਿੰਨ ਸਾਢੇ ਚਾਰ ਦੀ ਰੇਂਜਾਂ ਦੇ ਵਿੱਚ ਪੀਸ ਆਉਂਦੇ ਹੋਊਗੇ, ਲੇਕਿਨ ਕੀ ਹੁਣ ਸਾਡੇ ਨਾ ਸਿੰਗਲ ਸਿੰਗਲ ਜਿਹੜੇ ਪੀਸ ਰਹਿ ਜਾਂਦੇ ਆ, ਉਹ ਭਾਜੀ ਕਲੀਅਰ ਕਰਨੇ ਆ, ਸਾਡੇ ਕਿਸੇ ਕੰਮ ਦੇ ਨਹੀਂ।
ਤਾਂ ਕੁਆਲਿਟੀ ਬਾਈ ਕਹਿੰਦਾ ਪੂਰੀ ਵਧੀਆ ਇਹਨਾਂ ਕੋਲ ਆ।
ਸਾਰਾ ਸਟੱਫ ਕਾਟਨ ਲਾਈਕਰਾ ਦਾ ਹੋਊਗਾ ਜੀ।
ਦੋ ਦੋ ਸੌ ਦਾ ਕੀ ਆਉਂਦਾ?
ਦੋ ਸੌ ਰੁਪਏ ਦੀ ਟੀ-ਸ਼ਰਟ ਹੈ ਜੀ। ਆਹ ਦੇਖੋ,
ਦੇਖੋ ਬਾਈ ਟੀ-ਸ਼ਰਟ
ਸਾਰੇ ਸਿੰਗਲ ਸਿੰਗਲ ਪੀਸ ਆ, ਦਿਖਾ ਦੇ।
ਦੇਖੋ ਬਾਈ।
ਹੋਰ ਬਹੁਤ ਹੈਗੀ ਟੀ-ਸ਼ਰਟ।
ਪ੍ਰਿੰਟ ਵੀ ਆਏਗਾ।
ਟੀ-ਸ਼ਰਟ ਆ ਦੇਖੋ ਜੀ, ਸਾਰੇ ਅਲੱਗ-ਅਲੱਗ ਹੋ ਗਏ, ਸਾਈਜ਼ ਸਾਰੇ M L X L double X L three X L four X L, four X L ਤੱਕ ਟੀ-ਸ਼ਰਟ ਮਿਲੇਗੇ ਜੀ। M L X L double X L three X L four X L। ਆ ਪਜਾਮਾ ਦੇਖੋ ਜੀ, ਇਹ ਸਾਰੇ ਡਿਜ਼ਾਈਨਰ ਪਜਾਮੇ ਆਉਗੇ ਹੈਗੇ, ਸਿਰਫ ਸਿੰਗਲ ਸਿੰਗਲ ਪੀਸ ਹੀ ਹੈ।
ਓਕੇ ਵੀਰੇ,
ਜਿਹੜੇ ਭਰਾ ਨੂੰ ਜਿਹੜਾ ਪਸੰਦ ਹੈ, ਪੀਸ ਬਹੁਤ ਪਏ ਆ ਆਪਣੇ ਕੋਲ, ਹਜ਼ਾਰ ਤੋਂ ਪੰਦਰਾਂ ਸੌ ਪੀਸ।
ਇਹਨਾਂ ਦਾ ਕੀ ਪ੍ਰਾਈਸ ਆ?
ਇਹ ਵੀ ਦੋ ਸੌ ਰੁਪਏ ਭਾਜੀ ਪਜਾਮਾ, ਦੋ ਸੌ ਰੁਪਏ।
ਸਿਰਫ ਜਿਹੜਾ ਮਰਜ਼ੀ ਚੱਕੋ ਦੋ ਸੌ ਦਾ।
ਹਾਂਜੀ, ਜਿਹੜਾ ਮਰਜੀ। ਸਟ੍ਰੇਟ ਪਜਾਮੇ ਆ, ਬੈਲ ਬੋਟਮ ਪਜਾਮੇ ਆ, ਡਿਜ਼ਾਈਨਰ ਪੀਸ ਨੇ। ਆਹ ਦੇਖੋ ਜੀ, ਦੋ ਸੌ ਰੁਪਏ। ਐਨ ਐਸ ਕੋਟਨ, ਆਹ ਦੇਖੋ ਸਟੱਫ ਦੇਖੋ, ਅੰਦਰ ਜਾਲੀ ਲੱਗੀ ਹੋਊਗੀ।
ਬਹੁਤ ਵਧੀਆ। ਦੇਖੋ ਨੈਟ ਜਾਲੀ ਲੱਗਿਆ ਹੁੰਦਾ ਨੈਟ, ਸਿਰਫ ਦੋ ਸੌ ਦਾ ਇਹ ਵੀ।
ਦੋ ਸੌ ਰੁਪਏ, ਦੋ ਸੌ ਰੁਪਏ। ਭਾਜੀ ਮੇਰੇ ਤੁਹਾਨੂੰ ਵੀ ਵਾਰ-ਵਾਰ ਇਹ ਵੀਡੀਓ ਦੱਸ ਰਿਹਾ ਵਾਂ, ਮੇਰੇ ਪੀਸ ਸਿੰਗਲ ਸਿੰਗਲ ਬਚੇ ਹੋਏ, ਮੈਂ ਤਾਂ ਇਸ ਰੇਟਾਂ ਤੇ ਦੇ ਰਿਹਾ ਵਾਂ ਜੀ। ਆਹ ਦੇਖੋ, ਪ੍ਰੋਪਰ ਜਿੱਪਰ ਪੀਸ ਨੇ, ਸਾਰੇ ਪੀਸ ਡਿਜ਼ਾਈਨਰ ਹੋਊਗੇ ਜੀ।
ਓਕੇ ਵੀਰੇ,
ਉਸ ਤੋਂ ਬਾਅਦ ਆ ਜਾਓ ਜੀ, ਆਹ ਦੇਖੋ ਬੱਚੇ ਦਾ ਪਜਾਮਾ।
ਓ
ਆਹ ਦੇਖੋ, ਉਹ ਜਿੱਪਰ ਵੀ ਦਿਖਾ ਬੇਟਾ ਬੱਚੇ ਦਾ। ਆਹ ਦੇਖੋ ਜੀ, ਇਹ ਆਊਗਾ ਚੌਵੀ ਛੱਬੀ ਅਠਾਈ ਤੀਹ ਬੱਤੀ ਚੌਂਤੀ ਛੱਤੀ, ਮਤਲਬ ਤਿੰਨ ਸਾਲ ਦੇ ਬੱਚੇ ਤੋਂ ਲੈ ਕੇ ਦਸ ਸਾਲ ਦੇ ਬੱਚੇ ਤੱਕ ਐਨ ਐਸ ਦਾ ਪਜਾਮਾ ਆਊਗਾ ਜੀ।
ਓਕੇ,
ਆਹ ਦੇਖੋ, ਸਿਰਫ ਤੇ ਸਿਰਫ ਸੌ ਰੁਪਏ ਦੀ ਰੇਂਜ।
ਇਹ ਸਿਰਫ ਸੌ ਰੁਪਏ ਦੀ ਰੇਂਜ 'ਚ,
ਹਾਂ, ਇਹ ਹੋਲਸੇਲ ਇੱਕ ਸੌ ਵੀਹ ਰੁਪਏ ਵਿੱਚ ਹੈ, ਪੀਸ ਸਿੰਗਲ ਸਿੰਗਲ ਨੇ ਬਸ। ਇਹ ਵੀ ਦੋ ਢਾਈ ਸੌ ਪੀਸ ਹੈਗਾ, ਸੌ ਰੁਪਏ ਦੇ ਵਿੱਚ ਵੇਚਣੇ ਆ ਜੀ।
ਸਿਰਫ ਇੱਕ ਸੌ ਵੀਹ।
ਕਲੀਅਰੈਂਸ ਹੈ ਬਸ, ਸਿਰਫ ਕਲੀਅਰੈਂਸ। ਆਹ ਦੇਖੋ ਜੀ, ਉਸ ਤੋਂ ਬਾਅਦ ਹੈਗੀ ਹੈ ਜੀ ਸਾਡੇ ਕੋਲ ਜੈਂਟਸ ਸ਼ਰਟ।
ਓਕੇ ਵੀਰੇ,
ਆਹ ਦੇਖੋ ਭਾਜੀ, ਪ੍ਰੋਪਰ ਬ੍ਰਾਂਡ ਦੀ ਸ਼ਰਟ ਹੋਏਗੀ, ਕੱਪੜਾ ਤੁਸੀਂ ਆਪ ਦੇਖੋ ਜੀ ਫੀਲ ਕਰਕੇ। ਆਹ ਦੇਖੋ, ਇਹ ਸਿਰਫ ਹੈਗਾ ਵਾ ਸਾਡੇ ਕੋਲ ਦੋ ਸੌ ਢਾਈ ਸੌ ਪੀਸ ਹੋਊਗਾ ਜੀ।
ਦੇਖੋ
ਆਹ ਦੇਖੋ, ਜਿਹੜਾ ਭਰਾ ਲੈ ਗਿਆ ਲੈ ਗਿਆ।
ਉਹ ਬੱਲੇ ਬੱਲੇ।
ਤੇ ਇਹ ਰੱਖੜੀ ਕੀ ਤੁਸੀਂ ਦੋ ਦਿਨ ਜੇ ਤਿੰਨ ਦਿਨ ਜਿਹੜਾ ਭਰਾ ਆ ਗਿਆ ਲੈ ਜਾਊਗਾ।
ਇਹਦਾ
ਪੀਸ ਦਿਖਾ ਦਿਓ ਭਾਜੀ, ਆਪਾਂ ਨਾ ਵੀਡੀਓ ਕੋਈ ਝੂਠ ਨਹੀਂ ਪਾਣਾ।
ਇਹ ਇਹਦਾ ਕੀ ਰੇਟ ਆ?
ਇਹ ਸਿਰਫ ਦਵਾਂਗੇ ਢਾਈ ਸੌ ਰੁਪਏ ਦੀ ਸ਼ਰਟ, ਮੈਂ ਤਿੰਨ ਸੌ ਪਚਾਸੀ ਰੁਪਏ ਹੋਲਸੇਲ ਵੇਚੀ ਹੋਈ ਹੈ।
ਸਿਰਫ
ਇੱਕ ਇੱਕ ਪੀਸ ਰਹਿ ਗਿਆ ਭਾਜੀ, ਬਸ ਸਿਰਫ ਕਲੀਅਰੈਂਸ ਹੈ।
ਓ ਓਕੇ, ਆ ਕੇ ਚੱਕ ਲਓ ਬਾਈ ਜਿਹਨੇ ਚੱਕਣੇ ਟਾਈਮ ਨਾਲ, ਰੇਟ ਬਹੁਤ ਸਹੀ ਨੇ।
ਆਹ ਦੇਖੋ, ਚੈੱਕ ਕਰੋ। ਅਸੀਂ ਕਹਿੰਦੇ ਆ ਵੀ ਨਿਕਲੇ ਵਿਹਲੇ ਹੋ ਜੀ ਅਸੀਂ, ਸਾਡਾ ਸਰਦੀ ਦਾ ਮਾਲ ਉੱਪਰ ਤੋਂ ਹੀ ਅਗਲੀ ਵੀਡੀਓ ਬੁਲਾਵਾਂਗੇ, ਉੱਪਰ ਮਾਲ ਸਰਦੀ ਦੇ ਆ ਗਏ ਹੋਏ ਆ। ਇਹ ਸਾਰੇ ਕਲੀਅਰੈਂਸ ਆਮ ਹੈ ਬਸ।
ਦੇਖੋ ਰੇਟ ਬਹੁਤ।
ਪੀਸ ਸਿਰਫ ਬਾਰ-ਬਾਰ ਕਹਿ ਰਹੇ ਦੋ ਦੋ ਤਿੰਨ ਤਿੰਨ ਸੌ ਹੀ ਹੈ ਇਹਦੇ ਵਿੱਚ।
ਓਕੇ ਵੀਰੇ,
ਆਹ ਦੇਖੋ, ਆਹ ਦੇਖੋ ਟੀ-ਸ਼ਰਟ ਹੈ ਵੀ ਤੁਹਾਨੂੰ ਵਿੱਚ ਮੁੰਡਿਆਂ ਜਿਹੜੇ ਪਾ ਲੂਗੇ। ਆਹ ਦੇਖੋ ਪੀਸ ਦੋ ਸੌ ਰੁਪਏ।
ਬੜਾ ਸੋਹਣਾ ਸਿਰਫ,
ਹੱਥ ਲਾਓ ਭਾਜੀ ਕੱਪੜੇ ਨੂੰ।
ਬਹੁਤ ਸੋਹਣਾ
ਓਕੇ ਭਾਜੀ, ਆ ਜਾਓ ਜਲਦੀ।
ਕਾਟਨ ਦਾ ਨਾ, pure cotton ਆ।
Pure cotton Lycra, pure cotton Lycra.
ਹਾਂਜੀ, ਹੋਰ
ਇੱਕ ਆ ਬੱਚੇ ਦੀ ਟੀ-ਸ਼ਰਟ ਦਿਖਾਓ, ਬੈਕ ਪ੍ਰਿੰਟ ਕਾਟਨ ਲਾਈਕਰਾ ਦੀ ਜੀ। ਆਹ ਦੇਖੋ, ਤੀਹ ਬੱਤੀ ਚੌਂਤੀ ਛੱਤੀ, ਡਿਜ਼ਾਈਨਰ ਪੀਸ ਨੇ ਜਿਹੜੇ ਹਰ ਸਾਲ।
ਠੀਕ ਆ ਵੀਰੇ।